ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ MP ਦੇ ਵਿੱਚ ਜਬਲਪੁਰ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਉਦਾਸੀਆਂ ਦੇ ਸਮੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇੱਥੇ ਆਪਣੀ ਉਦਾਸੀ ਦੇ ਸਮੇਂ ਨਰਮਦਾ ਨਦੀ ਦੇ ਕਿਨਾਰੇ ਕਿਨਾਰੇ ਆਉਂਦੇ ਹੋਏ ਇਸ ਸਥਾਨ ਤੇ ਆਏ। ਇਹ ਬਿਲਕੁਲ ਗੁਰਦੁਆਰਾ ਸਾਹਿਬ ਪੁਰਾਤਨ ਜਗ੍ਹਾ, ਜੋ ਕਿ ਨਰਮਦਾ ਨਦੀ ਦੇ ਬਿਲਕੁਲ ਕਿਨਾਰੇ ਸੁਸ਼ੋਭਿਤ ਹੈ। ਦਰਸ਼ਨ ਕਰ ਸਕਦੇ ਹੋ ਨਰਮਦਾ ਨਦੀ ਦੇ ਦੋਨੋਂ ਕਿਨਾਰਿਆਂ ਤੇ। ਪਰਲੀ ਸਾਈਡ ਤੋਂ ਆਉਣ ਵਾਲੀ ਸੰਗਤ ਕਿਸ਼ਤੀਆਂ ਰਾਹੀਂ ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਆਉਂਦੀ ਹੈ। ਇਹ ਪੁਰਾਤਨ ਜਗ੍ਹਾ 1507 ਦੇ ਵਿੱਚ ਸੁਲਤਾਨਪੁਰ ਲੋਧੀ ਕਪੂਰਥਲਾ ਤੋਂ ਉਦਾਸੀ ਆਰੰਭ ਕਰਕੇ ਇਤਿਹਾਸ ਦੇ ਮੁਤਾਬਕ ਕੋਚੀਨ, ਆਂਧਰਾ ਪ੍ਰਦੇਸ਼, ਮਾਲਟੇਕਰੀ, ਮਹਾਰਾਸ਼ਟਰ, ਬਨਾਰਸ ਜ਼ਿਲ੍ਹਾ, ਸ਼ੋਲਾਪੁਰ, ਨਾਸਿਕ ਪਹੁੰਚੇ। ਓਂਕਾਰੇਸ਼ਵਰ, ਇੰਦੌਰ, ਖੰਡਵਾ, ਨਰਮਦਾ ਨਦੀ ਕੇ ਨਾਲ ਨਾਲ ਜਬਲਪੁਰ ਪਹੁੰਚੇ। ਸਿੱਖ ਇਤਿਹਾਸ ਗਿਆਨੀ ਗਿਆਨ ਸਿੰਘ ਜਬਲਪੁਰ ਨਰਮਦਾ ਨਦੀ ਪਾਰ ਕਰਨ ਦੇ ਵਿੱਚ ਆਪਣੀ ਰਚਨਾ ਦੇ ਵਿੱਚ ਲਿਖਦੇ ਹਨ, ਵਿੰਧਿਆਚਲ ਕੋ ਪਾਵਨ ਕਰਤੇ ਨਦੀ ਨਰਮਦਾ ਨਾਖੀ, ਜਬਲਪੁਰ ਲਖ ਚਿੱਤਰਕੂਟ ਪਿਖ ਰੇਖਣਪੁਰ ਅਭਿਲਾਖੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਕਈ ਨਾਵਾਂ ਦੇ ਨਾਲ ਸੰਬੋਧਿਤ ਕੀਤਾ ਜਾਂਦਾ ਹੈ, ਜਿਵੇਂ ਸ਼੍ਰੀਲੰਕਾ ਵਿੱਚ ਨਾਨਕ ਚਾਰਿਆ, ਬਗਦਾਦ ਦੇ ਵਿੱਚ ਨਾਨਕ ਪੀਰ, ਸਿੱਕਮ, ਭੂਟਾਨ ਦੇ ਵਿੱਚ ਗੁਰੂ ਰਿੰਪੋਚੀਆ, ਨੇਪਾਲ ਦੇ ਵਿੱਚ ਨਾਨਕ ਰਿਸ਼ੀ, ਤਿੱਬਤ ਵਿੱਚ ਨਾਨਕ ਲਾਮਾ ਤੇ ਸਿੰਧ ਵਿੱਚ ਗੁਰੂ ਬਾਬਾ ਜੀ ਦੇ ਨਾਮ ਤੇ ਨਾਮ ਸੰਬੋਧਿਤ ਕਰਦੇ ਹਨ। ਇਹ ਤੁਸੀਂ ਜੋ ਘਾਟ ਦੇਖ ਰਹੇ ਹੋ, ਇਹ ਘਾਟ ਨਰਮਦਾ ਨਦੀ ਦਾ ਹੈ। ਦੇਖ ਸਕਦੇ ਹੋ, ਸੰਗਤ ਦਰਸ਼ਨਾਂ ਨੂੰ ਆਉਂਦੀ ਹੈ ਔਰ ਇਸ ਨਦੀ ਦੇ, ਇਸ ਗੁਰੂ ਘਰ ਦਾ ਇੱਕ ਇਤਿਹਾਸ ਹੈ ਜੇ ਹਰ ਐਤਵਾਰ ਨੂੰ ਸਿੱਖ ਸੰਗਤ ਇਕੱਠੇ ਹੋ ਕੇ ਗੁਰਬਾਣੀ ਜਸ ਕੀਰਤਨ ਕਰਦੀਆਂ ਹਨ। ਇਹ ਪੁਰਾਣਾ ਗੁਰਦੁਆਰਾ ਸਾਹਿਬ, ਪੁਰਾਣੀ ਯਾਦ ਦੀ ਸਥਾਨ ਜਗ੍ਹਾ ਹੈ। ਇਸ ਤੋਂ ਬਾਅਦ ਇਹ ਜਗ੍ਹਾ ਪੂਰੀ ਸਮਤਲ ਨਾ ਹੋਣ ਦੀ ਜਗ੍ਹਾ, ਇੱਕ ਵੱਡਾ ਲੰਗਰ ਹਾਲ, ਗੁਰੂ ਘਰ, ਅੱਗੇ ਤੁਹਾਨੂੰ ਦਰਸ਼ਨ ਕਰਾਵਾਂਗੇ। ਵੱਡਾ ਗੁਰੂ ਘਰ ਬਣਾਇਆ ਜਾ ਗਿਆ ਹੈ। ਇਹ ਜਗ੍ਹਾ ਪੁਰਾਤਨ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ। ਇਸ ਤੋਂ ਕੁਝ ਹੀ ਦੂਰ ਤੇ ਕੋਡਾ ਰਕਸ਼ ਜੀ ਦਾ ਉਧਾਰ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕੀਤਾ। ਅਗਲੀ ਵਾਰੀ ਉਸ ਗੁਰੂ ਘਰ ਦੇ ਵਿੱਚ ਵੀ ਦਰਸ਼ਨ ਕਰਵਾਵਾਂਗੇ। ਇਹ ਪੂਰਾ ਪਹਾੜੀਆਂ ਦੇ ਵਿੱਚ ਨਰਮਦਾ ਨਦੀ ਦੇ ਕਿਨਾਰੇ ਤੇ ਸੰਬੋਧਿਤ ਗੁਰਦੁਆਰਾ ਗਵਾਰਘਾਟੀ ਹੈ। ਲੈ ਗੱਡੀ 'ਚ ਰੱਖ ਦੇ, ਆ ਵੀ ਰੱਖ ਦੇ। ਇਹ ਸਿੰਘ ਹਰਿਆਣੇ ਤੋਂ ਆਏ ਹਨ ਦਰਸ਼ਨ ਕਰਨ ਵਾਸਤੇ ਤੇ ਕੰਮ ਇੱਥੇ ਸ਼ੁਰੂ ਕੀਤਾ ਹੋਇਆ ਹੈ। ਸੰਗਤ ਆ ਰਹੀ ਹੈ। ਤੁਹਾਨੂੰ ਦਿਖਾਣਾ, ਇਹ ਨਦੀ ਦੇ ਕਿਨਾਰੇ ਤੋਂ ਪਾਰ ਕਰਕੇ ਨਦੀ ਸੰਗਤ ਇਸ ਘਾਟ ਤੋਂ ਆਉਂਦੀ ਹੈ। ਇਸ ਘਾਟ ਦਾ ਨਾਮ ਗਵਾਰਘਾਟੀ ਹੈ।